ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖ ਵਾਕ ਸ਼ਲੋਕ ਮਹੱਲਾ ਪੰਜਵਾਂ, ਮਹੱਲਾ ਤੀਜਾ, ਸ਼ਲੋਕ ਮਹੱਲਾ ਤੀਜਾ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਆਪਣੀ ਧੁਰ ਕੀ ਬਾਣੀ, ਰੱਬੀ ਬਾਣੀ ਰਾਹੀਂ ਫਰਮਾਨ ਕਰਦੇ ਹਨ, ਉਪਦੇਸ਼ ਦਿੰਦੇ ਹਨ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਵਿੱਚ ਹਉਮੈ ਕਰਮ ਕਮਾਹੀ। ਬਿਨ ਸਤਿਗੁਰ ਸੇਵੇ, ਪਰਮਾਤਮਾ ਨੂੰ, ਵਾਹਿਗੁਰੂ ਨੂੰ ਮਿਲਣ ਵਾਸਤੇ ਇੱਕ ਜਰੀਆ ਹੁੰਦਾ ਹੈ ਵਿਚਾਲੇ, ਇੱਕ ਵਿਚੋਲਾ ਹੁੰਦਾ ਹੈ, ਉਹਨੂੰ ਕਹਿੰਦੇ ਨੇ ਗੁਰੂ। ਸੋ ਸਭ ਤੋਂ ਪਹਿਲਾਂ ਗੁਰੂ ਦੀ ਸੇਵਾ, ਗੁਰੂ ਦੇ ਸ਼ਬਦ ਦੀ ਕਮਾਈ, ਗੁਰੂ ਤੋਂ ਗਿਆਨ ਦੀ ਪ੍ਰਾਪਤੀ ਹੋਣੀ ਬੜੀ ਜ਼ਰੂਰੀ ਹੈ। ਜੇ ਕੋਈ ਪਰਮਾਤਮਾ ਦੀ, ਵਾਹਿਗੁਰੂ ਦੇ ਪੱਖ ਦਾ ਵੀ ਕੋਈ ਕਰਮ ਕਰਨਾ, ਤਾਂ ਵੀ ਗੁਰੂ ਜਾਮਨ ਹੋਣਾ ਬੜਾ ਜ਼ਰੂਰੀ ਹੈ ਵਿੱਚ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਵਿੱਚ ਹਉਮੈ ਕਰਮ ਕਮਾਹੇ। ਜੇ ਗੁਰੂ ਤੋਂ ਬਿਨਾਂ ਸੰਸਾਰੀ ਕਰਮ ਜਾਂ ਕੋਈ ਹੋਰ ਧਰਮ ਦਾ ਕਰਮ ਕਰਦਾ ਮਨੁੱਖ ਗੁਰੂ ਤੋਂ ਬਿਨਾਂ, ਤਾਂ ਉਹ ਇਹਦਾ ਜਿਹੜਾ ਕਰਮ ਕੀਤਾ ਹੈ ਕਿਸੇ ਕੰਮ ਦਾ ਨਹੀਂ ਹੈ। ਹਰ ਹਰ ਕੰਮ ਵਿੱਚ ਹਉਮੈ ਆ, ਗੁਰੂ ਤੋਂ ਬਿਨਾਂ ਵਿੱਚ ਹਉਮੈ ਕਰਮ ਕਮਾਹੇ। ਸੇਵਾ ਕਰਦਾ ਹੈ ਗੁਰੂ ਦੇ ਭੈ ਤੋਂ ਬਿਨਾਂ, ਗੁਰੂ ਦੇ ਹੁਕਮ ਤੋਂ ਬਿਨਾਂ, ਗੁਰੂ ਦੇ ਪ੍ਰੇਮ ਤੋਂ ਬਿਨਾਂ। ਅੰਦਰ ਗੁਰੂ ਦਾ ਪ੍ਰੇਮ ਹੈ ਨਹੀਂ, ਗੁਰੂ ਦਾ ਭੈ ਹੈ ਨਹੀਂ, ਤਾਂ ਸੇਵਾ ਕਰਨ ਜਾਂਦਾ ਉਹ ਵੀ ਇਹ ਦਿਖਾਵੇ ਦੀ ਹੈ। ਪਾਠ ਕਰਦਾ ਉਹ ਵੀ ਦਿਖਾਵੇ ਦਾ ਹੈ। ਸੰਸਾਰੀ ਕਰਮ ਕਰਦਾ ਉਹ ਵੀ ਜਿਹੜੇ ਬੰਧਨਾਂ ਚ ਹੈ ਉਹ ਚ ਨਿਕਲ ਨਹੀਂ ਸਕਦਾ। ਸੰਸਾਰ ਦੇ ਜਿੰਨੇ ਬੰਧਨ ਨੇ ਇਹਦੇ ਤੇ ਪੈ ਜਾਂਦੇ ਨੇ ਬਿਨਾਂ ਗੁਰੂ ਤੋਂ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ, ਗੁਰੂ ਦੀ ਸੇਵਾ ਤੋਂ ਬਿਨਾਂ, ਗੁਰੂ ਦੇ ਹੁਕਮ ਤੋਂ ਬਿਨਾਂ ਇਹ ਜੀਵ ਬੰਧਨਾਂ ਚੋਂ ਨਿਕਲ ਨਹੀਂ ਸਕਦਾ। ਬੰਧਨ ਕੀ ਨੇ? ਪੰਜ ਵਿਕਾਰ ਨੇ, ਪੰਜ ਵਿਕਾਰਾਂ ਨੇ ਬੰਧਨ ਪਾਏ ਹੋਏ ਨੇ। ਇਸ ਕਰਕੇ ਧਰਮ ਦਾ ਕਰਮ ਕਰਦਾ ਹੋਇਆ ਵੀ ਬੰਧਨ 'ਚ ਫਸਿਆ ਰਹਿੰਦਾ ਹੈ ਗੁਰੂ ਦੇ ਪਿਆਰ ਤੋਂ ਬਿਨਾਂ, ਗੁਰੂ ਦੇ ਹੁਕਮ ਤੋਂ ਬਿਨਾਂ। ਬਿਨ ਸਤਿਗੁਰ ਸੇਵੇ ਠੌਰ ਨਾ ਪਾਵਹੀ, ਮਰ ਜੰਮਹਿ ਆਵਹਿ ਜਾਹੀ।
ਸੇ ਇਹ ਗੁਰੂ ਤੋਂ ਬਿਨਾਂ ਜਿੰਨਾ ਮਰਜ਼ੀ ਧਰਮ ਦਾ ਕਰਮ ਕਰ ਲਵੇ, ਦਾਨ ਪੁੰਨ ਕਰ ਲਵੇ, ਜਪ ਤਪ ਕਰ ਲਵੇ, ਹੋਰ ਬੜੇ ਪਰਉਪਕਾਰ ਦੇ ਕਰਮ ਕਰ ਲਵੇ, ਸਾਰੇ ਸੰਸਾਰ ਤੋਂ ਸੋਭਾ ਵੀ ਖੱਟ ਲਵੇ, ਪਰ ਬਾਣੀ ਦਾ ਫੈਸਲਾ ਹੈ, ਬਿਨ ਸਤਿਗੁਰ ਸੇਵੇ ਠੌਰ ਨਾ ਪਾਵੇ। ਹੋਰ ਕਿਸੇ ਕਰਮ ਨਾਲ ਵੀ ਇਹਨੂੰ ਦਰਗਾਹ 'ਚ ਜਗ੍ਹਾ ਨਹੀਂ ਮਿਲਦੀ, ਇਹਦਾ ਲੋਕ ਪਰਲੋਕ ਸਿਮਰਦਾ ਨਹੀਂ, ਜਿੰਨੇ ਮਰਜ਼ੀ ਕਰਮ ਕਰ ਲਵੇ। ਬਿਨ ਸਤਿਗੁਰ ਸੇਵੇ, ਬਿਨਾਂ ਗੁਰੂ ਦੀ ਸੇਵਾ ਤੋਂ ਬਿਨਾਂ, ਗੁਰੂ ਦੀ ਦਾਤ ਲਏ ਬਿਨਾਂ, ਗੁਰੂ ਦੇ ਚਰਨਾਂ ਨਾਲ ਜੁੜੇ ਬਿਨਾਂ ਇਹਨੂੰ ਕਿਤੇ ਥਾਂ ਨਹੀਂ ਮਿਲਦੀ, ਭਾਵੇਂ ਲੱਖ ਯਤਨ ਕਰ ਲਵੇ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਹਜ਼ਾਰਾਂ ਲੱਖਾਂ ਸਿਆਣਪਾਂ ਇਕੱਠੀਆਂ ਕਰ ਲਵੇ, ਇਹਦੇ ਨਾਲ ਨਹੀਂ ਜਾਂਦੀਆਂ, ਕੋਈ ਕਿਸੇ ਕੰਮ ਨਹੀਂ ਆਉਂਦੀਆਂ, ਜਿੰਨਾ ਚਿਰ ਇਹ ਗੁਰੂ ਦੇ ਚਰਨਾਂ ਨਾਲ ਨਹੀਂ ਜੁੜਦਾ। ਬਿਨ ਸਤਿਗੁਰ ਸੇਵੇ ਠੌਰ ਨਾ ਪਾਵਈ, ਬਿਨਾਂ ਗੁਰੂ ਤੋਂ ਇਹਨੂੰ ਕਿਤੇ ਥਾਂ ਨਹੀਂ ਮਿਲਦੀ, ਬਿਨਾਂ ਗੁਰੂ ਦੇ ਵਾਹਿਗੁਰੂ ਦੇ ਹੁਕਮ ਤੋਂ। ਮਰ ਜੰਮੈ ਆਵੈ ਜਾਏ, ਜਿਹੜਾ ਇਹਦਾ ਜੰਮਣ ਮਰਨ ਦਾ ਗੇੜ ਮੁੱਕਦਾ ਨਹੀਂ। ਇਹ ਮਰਦਾ ਜੰਮਦਾ, ਜੰਮਦਾ ਮਰਦਾ ਹੈ, ਇਹਨਾਂ ਚੱਕਰਾਂ 'ਚ ਹੀ ਇਹ ਪਿਆ ਰਹਿੰਦਾ ਗੁਰੂ ਤੋਂ ਬਿਨਾਂ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਬਸੈ ਮਨ ਮਾਹੀ। ਜਿੰਨਾ ਚਿਰ ਇਹ ਗੁਰੂ ਨੂੰ ਆਪਾ ਅਰਪਣ ਨਹੀਂ ਕਰਦਾ, ਗੁਰੂ ਨੂੰ ਸਮਰਪਿਤ ਨਹੀਂ ਹੁੰਦਾ, ਓਨਾ ਚਿਰ ਇਹਦਾ ਬੋਲਣਾ ਵੀ ਠੀਕ ਨਹੀਂ ਹੈ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਜਿਹੜੇ ਇਹਦੇ ਬੋਲ ਨੇ ਉਹਨਾਂ ਵਿੱਚ ਕੋਈ ਸੱਤਿਆ ਨਹੀਂ ਹੈ। ਬੋਲਾਂ ਦੇ ਵਿੱਚ ਕੋਈ ਨਾ ਕੋਈ ਲੋਭ ਲਾਲਚ ਪਿਆ ਹੈ, ਜਾਂ ਮੋਹ ਦਾ ਜਾਂ ਵਿਸੇ ਵਿਕਾਰਾਂ ਦਾ, ਕਿਤੇ ਨਾ ਕਿਤੇ ਇਹ ਇਹਦੇ ਅੰਦਰ ਜਿਹੜੀ ਬੰਧਨਾਂ 'ਚ ਪਿਆ ਹੋਇਆ ਗੁਰੂ ਤੋਂ ਬਿਨਾਂ, ਇਹਦੇ ਬੋਲ ਵੀ ਫਿੱਕੇ ਨੇ। ਬੋਲਾਂ ਦੇ ਵਿੱਚ ਮਿਠਾਸ ਨਹੀਂ ਆ ਸਕਦੀ, ਬੋਲਾਂ ਦੇ ਵਿੱਚ ਸੱਤਿਆ ਨਹੀਂ ਆ ਸਕਦੀ, ਪਵਿੱਤਰਤਾ ਨਹੀਂ ਆ ਸਕਦੀ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਬਸੈ ਮਨ ਮਾਹੇ। ਜਿਹੜਾ ਨਾਮ ਹੈ, ਸਿਮਰਨ ਹੈ, ਭਗਤੀ ਹੈ, ਜਿਹੜੀ ਇਹਦੀ ਬੰਦਗੀ ਹੈ, ਉਹ ਫਿੱਕੀ ਰਹਿ ਜਾਣੀ ਹੈ ਗੁਰੂ ਤੋਂ ਬਿਨਾਂ। ਮਨਮੁਖ ਭਗਤ ਕਰੇ ਬਿਨ ਸਤਿਗੁਰ, ਬਿਨ ਸਤਿਗੁਰ ਭਗਤ ਨਾ ਹੋਈ ਰਾਮ। ਜਿਹੜਾ ਮਨਮੁਖ ਬੰਦਾ ਹੈ, ਭਾਵੇਂ ਕਿੰਨਾ ਵੀ ਸਿਆਣਾ ਹੋਵੇ, ਭਗਤੀ ਕਰ ਲਵੇ ਰੱਬ ਦੀ, ਬੜਾ ਸਿਆਣਾ ਬਣ ਕੇ ਭਗਤ ਬਣ ਜਾਵੇ, ਬੜਾ ਸਿਆਣਾ ਬਣ ਕੇ ਦਾਨਾ ਪੁਰਸ਼ ਬਣ ਜਾਵੇ, ਬੜਾ ਬੀਬਾ ਪੁਰਸ਼ ਬਣ ਜਾਵੇ, ਗੁਰੂ ਤੋਂ ਬਿਨਾਂ ਉਹਦੀ ਉਹਦਾ ਬੀਬਾਪਨ, ਉਹਦਾ ਸਿਆਣਾਪਣ, ਉਹਦੀ ਨਿਮਰਤਾ ਸੰਸਾਰ ਨੂੰ ਤਾਂ ਮੋਹ ਸਕਦੀ ਹੈ, ਸੰਸਾਰ ਦੇ ਬੰਦਿਆਂ ਨੂੰ ਪ੍ਰਭਾਵਿਤ ਕਰ ਸਕਦੀ ਹੈ, ਪਰ ਨਿਰੰਕਾਰ ਦੇ ਦੇਸ ਉਹਦੀ ਇਹ ਸਿਆਣਪ, ਇਹ ਬੀਬਾਪਨ, ਇਹ ਨਿਮਰਤਾ ਉਹਦੀ ਕਿਸੇ ਕੰਮ ਨਹੀਂ ਆਉਣੀ। ਜਿੰਨੇ ਉਹਦੇ ਬੋਲ ਨੇ, ਜਿੰਨੇ ਉਹਦੇ ਜਪ ਤਪ ਨੇ, ਸਭ ਫਿੱਕੇ ਪੈ ਜਾਣਗੇ, ਕਿਸੇ ਕੰਮ ਨਹੀਂ ਆਉਣੇ। ਇਸ ਕਰਕੇ ਗੁਰੂ ਤੋਂ ਬਿਨਾਂ ਉਹਦਾ ਕੋਈ ਵੀ ਕਰਮ ਕਾਂਡ ਕਿਸੇ ਕੰਮ ਨਹੀਂ ਆਉਂਦਾ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨਾ ਬਸੈ ਮਨ ਮਾਹੇ। ਪਰਮੇਸ਼ਰ ਦਾ ਪਿਆਰ, ਭਗਤੀ, ਵਿਰਾਗ ਉਹਦੇ ਮਨ ਵਿੱਚ ਨਹੀਂ ਵਸਣਾ। ਮੁਖ ਦੇ ਵਿੱਚ ਹੀ ਨਾਮ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਰਹਿ ਜਾਣਾ ਹੈ। ਹਿਰਦੇ ਘਰ ਵਿੱਚ ਪਰਮੇਸ਼ਰ ਦਾ ਵਿਰਾਗ ਨਹੀਂ ਲੱਗਣਾ, ਜਾਂ ਪਰਮੇਸ਼ਰ ਦੇ ਦਰ ਤੇ ਉਹਦਾ ਸਿਮਰਨ, ਉਹਦੀ ਭਗਤੀ ਕਬੂਲ ਨਹੀਂ ਹੋਣੀ ਗੁਰੂ ਤੋਂ ਬਿਨਾਂ ਭਾਈ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਆਂ, ਮੂੰਹ ਕਾਲੇ ਉੱਠ ਜਾਹੀ। ਹੁਣ ਗੁਰੂ ਤੋਂ ਬਿਨਾਂ ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਕਹਿੰਦੇ ਹਨ, ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਆਂ। ਜਮਪੁਰੀ ਦੇ ਵਿੱਚ ਬੱਧਿਆ, ਕਰਮਾਂ ਦਾ ਬੱਧਿਆ, ਬੰਧਨਾਂ 'ਚ ਫਸਿਆ ਹੋਇਆ, ਇਹਨੂੰ ਮਾਰ ਪੈਣੀ ਹੈ। ਗੁਰੂ ਨੂੰ ਸਮਰਪਿਤ ਕਿਉਂ ਨਹੀਂ ਹੋਇਆ? ਗੁਰੂ ਧਾਰਨ ਕਿਉਂ ਨਹੀਂ ਕੀਤਾ ਅਗਿਆਨ ਵਿੱਚ? ਅਗਿਆਨ ਕਿਉਂ ਸੀ? ਕਿ ਸੰਸਾਰ ਦੀ ਪਕੜ ਸੀ। ਸੰਸਾਰ ਦੀ ਪਕੜ ਕੀ ਹੈ? ਇਹ ਬੰਧਨ ਨੇ, ਇਹਨਾਂ 'ਚ ਬੰਧਿਆ ਹੋਇਆ। ਸੰਸਾਰ ਦੇ ਜਾਂ ਵਿਸ਼ੇ ਵਿਕਾਰਾਂ ਦੇ ਮੋਹ ਜਾਲ ਦੇ ਬੰਧਨ 'ਚ ਬੰਧਿਆ ਹੋਇਆ ਮਨੁੱਖ ਜਮਾਂ ਦੀ ਪੁਰੀ ਜਾਂਦਾ ਹੈ। ਮੂੰਹ ਕਾਲੇ ਉੱਠ ਜਾਏ, ਇੱਥੋਂ ਸੰਸਾਰ ਤੋਂ ਔਗਣਾ ਰੂਪੀ ਕਾਲਾ ਮੂੰਹ ਲੈ ਕੇ ਉਹ ਜਮਾਂ ਦੀ ਪੁਰੀ ਨੂੰ ਜਾਂਦਾ, ਦਰਗਾਹ ਨੂੰ ਨਹੀਂ ਜਾਂਦਾ, ਜਮਾਂ ਦੀ ਪੁਰੀ ਜਾਣਾ ਪੈਂਦਾ, ਜਮਾਂ ਦੀ ਮਾਰ ਝੱਲਣੀ ਪੈਂਦੀ ਹੈ। ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਆਂ। ਬਿਨਾਂ ਗੁਰੂ ਤੋਂ, ਗੁਰੂ ਦੇ ਹੁਕਮ ਤੋਂ, ਗੁਰੂ ਦੇ ਭੈ ਤੋਂ, ਗੁਰੂ ਦੇ ਚਰਨਾਂ ਤੋਂ ਬਿਨਾਂ ਭਾਈ ਸਭ ਨੂੰ ਮਾਰ ਪੈਣੀ ਆ। ਜਮਾਂ ਦੀ ਮਾਰ ਜਮਪੁਰ ਬੱਧੇ ਮਾਰੀਆਂ। ਜਮਕਾਲ ਸਹਿ ਸਿਰ ਡੰਡਾ ਹੈ। ਜੈ ਮਹਾ ਭਿਆਨ ਦੂਤ ਜਮ ਦਲੈ, ਤੇ ਕੇਵਲ ਨਾਮ ਸੰਗ ਤੇਰੇ ਚਲੈ। ਜਿੱਥੇ ਮਹਾ ਭਿਆਨ ਭਿਆਨਕ ਸ਼ਕਲਾਂ ਵਾਲੇ ਜਮਦੂਤ ਨੇ, ਉੱਥੇ ਕੇਵਲ ਗੁਰੂ ਦਾ ਨਾਮ ਹੀ ਤੇਰਾ ਸਹਾਈ ਹੋਣਾ। ਇਸ ਕਰਕੇ ਗੁਰੂ ਦੇ ਨਾਮ ਤੋਂ ਬਿਨਾਂ ਭਾਈ ਜਮਪੁਰੀ ਦੇ ਵਿੱਚ ਜਮਾਂ ਦੀ ਮਾਰ ਪੈਣੀ ਹੈ। ਔਗਣਾ ਰੂਪੀ ਕਾਲਾ ਮੂੰਹ ਕਰਕੇ ਸੰਸਾਰ ਤੋਂ ਜਾਣਾ ਤੈਨ ਮਨੁੱਖ। ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਮਹਾਰਾਜ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਨ ਕਰਦੇ ਹਨ, ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਬੀਸਰੈ। ਇੱਕ ਰੀਤ ਹੈ ਤੇਰੇ ਅੰਦਰ ਜਿਹਦੇ ਨਾਲ ਰੱਬ ਵਿਸਰਿਆ ਹੋਇਆ, ਪਰਮਾਤਮਾ ਵਿਸਰਿਆ ਹੋਇਆ। ਉਹ ਰੀਤ ਕਿਹੜੀ ਹੈ? ਉਹਨੂੰ ਪਹਿਚਾਨ ਵੀ ਮੈਂ ਗੁਰੂ ਵਾਲਾ ਕਿਉਂ ਨਹੀਂ ਬਣਿਆ, ਮੈਂ ਨਿਤਨੇਮ ਕਿਉਂ ਨਹੀਂ ਕਰਦਾ, ਮੈਂ ਬਾਣੀ ਕਿਉਂ ਨਹੀਂ ਪੜ੍ਹਦਾ, ਮੈਂ ਸਿਮਰਨ ਕਿਉਂ ਨਹੀਂ ਕਰਦਾ, ਮੈਂ ਸੇਵਾ ਕਿਉਂ ਨਹੀਂ ਕਰਦਾ, ਮੈਂ ਗੁਰੂ ਨੂੰ ਸਮਰਪਿਤ ਕਿਉਂ ਨਹੀਂ ਹੋਇਆ। ਇਹ ਕਿਹੜੀ ਰੀਤ ਹੈ, ਕਿਹੜੀ ਆਦਤ ਹੈ ਤੇਰੇ ਅੰਦਰ, ਕਿਹੜਾ ਤੇਰਾ ਕਿਹੜਾ ਸੁਭਾਅ ਹੈ ਜਿਹੜਾ ਗੁਰੂ ਘਰ ਵੱਲ ਤੁਰਨ ਨਹੀਂ ਦਿੰਦਾ, ਜਿਹੜਾ ਗੁਰੂ ਦੀ ਗੱਲ ਮੰਨਣ ਨਹੀਂ ਦਿੰਦਾ, ਉਹਨੂੰ ਲੱਭ। ਮਹਾਰਾਜ ਜੀ ਕਹਿੰਦੇ ਨੇ, ਗੁਰੂ ਨਾਨਕ ਮਹਾਰਾਜ ਜੀ, ਉਹਨੂੰ ਲੱਭ ਕੇ ਉਹਨੂੰ ਸਾੜ, ਫਿਰ ਉਹਨੂੰ ਖਤਮ ਕਰ, ਜਿਹੜਾ ਤੈਨੂੰ ਜਿਹੜੀ ਚੀਜ਼ ਗੁਰੂ ਨਾਲ ਜੁੜਨ ਨਹੀਂ ਦਿੰਦੀ, ਗੁਰੂ ਨਾਲ ਅੱਗੇ ਨਹੀਂ ਮਿਲਾਪ ਨਹੀਂ ਹੋਣ ਦਿੰਦੀ। ਉਹ ਕਿਹੜੀ ਰੀਤ ਹੈ? ਸੰਸਾਰ ਦੀ ਪਕੜ ਹੈ, ਮੈਂ ਮੇਰੀ ਹੈ, ਵੱਡਪਣ ਹੈ, ਬਹੁਤਾ ਗਿਆਨ ਆਪਣੇ ਆਪ ਨੂੰ ਸੂਝਵਾਨ ਮੰਨਦਾ ਹੈ, ਆਪਣੇ ਆਪ ਨੂੰ ਚੰਗਾ ਜਾਣਦਾ ਹੈ, ਜਾਂ ਕੁਸੰਗਤ ਦਾ ਰੰਗ ਲੱਗਿਆ ਹੋਇਆ। ਕਿਹੜੀ ਤੇਰੇ ਅੰਦਰ ਰੀਤ ਹੈ ਜਿਹੜੀ ਗੁਰੂ ਦੀ ਗੱਲ ਨੂੰ ਅੰਦਰ ਨਹੀਂ ਜਾਣ ਦਿੰਦੀ? ਤਾਂ ਉਹਨੂੰ ਜਾਲਣਾ ਕਰ, ਖਤਮ ਕਰਨਾ ਕਰ। ਜਿਹੜੀ ਰੀਤ ਰੱਬ ਦੇ ਜਿਹੜੇ ਸੁਭਾਅ, ਜਿਹੜਾ ਤੇਰਾ ਦਾਇਰਾ ਹਰ ਰੋਜ਼ ਦਾ ਪਰਮਾਤਮਾ ਤੋਂ ਵਿਛੋੜਦਾ, ਉਹਨੂੰ ਖਤਮ ਕਰਨਾ ਕਰ ਭਾਈ। ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਉਹ ਕਹਿੰਦੇ ਭਾਈ ਉਹ ਪ੍ਰੀਤੀ ਚੰਗੀ ਹੈ। ਇਹਦਾ ਮਤਲਬ ਕੀ ਹੈ? ਤੇਰੇ ਅੰਦਰ ਕੋਈ ਪ੍ਰੀਤ ਹੈ। ਫਿਰ ਜਿਹੜੀ ਰੀਤ ਜਿਹੜੀ ਸੀ ਪ੍ਰੀਤ, ਸੰਸਾਰੀ ਪਿਆਰ, ਸੰਸਾਰੀ ਮੁਹੱਬਤ, ਦੁਨੀਆ ਦੀ ਮੁਹੱਬਤ, ਲੋਕਾਂ ਦੀ ਮੁਹੱਬਤ ਜਾਂ ਵਿਸ਼ੇ ਵਿਕਾਰਾਂ ਦਾ ਮੋਹ ਜਾਲ, ਇਹ ਤੈਨੂੰ ਰੱਬ ਨਾਲੋਂ ਤੋੜਦਾ ਸੀ। ਫਿਰ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ, ਨਾਨਕ ਸਾਈ ਭਲੀ ਪ੍ਰੀਤ, ਉਹ ਪ੍ਰੀਤ, ਉਹ ਪਿਆਰ ਚੰਗਾ ਹੈ, ਉਹ ਮੁਹੱਬਤ ਚੰਗੀ ਹੈ, ਉਹ ਜਿਹੜਾ ਮੋਹ ਚੰਗਾ ਹੈ, ਜਿਤ ਸਾਹਿਬ ਸੇਤੀ ਪਤ ਰਹੈ, ਜਿਹੜਾ ਗੁਰੂ ਨਾਲ ਮਿਲ ਕੇ ਮਾਣ ਇੱਜ਼ਤ ਸਨਮਾਨ ਬਰਕਰਾਰ ਰਹਿ ਜਾਵੇ। ਇਹੋ ਜਿਹੀ ਪ੍ਰੀਤ ਪਿਆਰ ਇਹੋ ਜਿਹਾ ਕਾਇਮ ਕਰੋ, ਇਹੋ ਜਿਹੀ ਮੁਹੱਬਤ ਕਾਇਮ ਕਰੋ, ਇਹੋ ਜਿਹਾ ਮੋਹ ਕਾਇਮ ਕਰੋ ਜਿਹਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੋਵੇ ਤੇ ਆਪਣੀ ਇੱਜ਼ਤ ਬਰਕਰਾਰ ਰਹੇ। ਪੌੜੀ ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ। ਹੁਣ ਮਹਾਰਾਜ ਉਪਦੇਸ਼ ਦਿੰਦੇ ਨੇ ਸਾਨੂੰ ਵੀ ਭਾਈ ਪ੍ਰੀਤ ਰੀਤ ਪਿਆਰ ਮੋਹ ਮੁਹੱਬਤ ਤੁਹਾਡਾ ਕਿੱਥੇ ਹੋਣਾ ਚਾਹੀਦਾ ਹੈ? ਤੁਸੀਂ ਕਿੱਥੇ ਕਿੱਥੇ ਲਾਇਆ, ਕਦੇ ਕਿਸੇ ਨੇ ਕਿਤੇ ਲਾਇਆ, ਕਿਸੇ ਨੇ ਕਿਤੇ ਲਾਇਆ। ਇਹ ਮਨ ਨੂੰ ਕਿਤੇ ਨਾ ਕਿਤੇ ਲਾਇਆ ਹੋਇਆ, ਤਾਂ ਹੀ ਰੱਬ ਦਾ ਪਿਆਰ ਵਿਸਰਿਆ ਹੋਇਆ ਨਾ, ਤਾਂ ਹੀ ਗੁਰੂ ਵਿਸਰਿਆ ਹੋਇਆ, ਤਾਂ ਹੀ ਗੁਰੂ ਚੰਗਾ ਨਹੀਂ ਲੱਗਦਾ, ਤਾਂ ਹੀ ਗੁਰੂ ਨਾਲ ਨਿਭਦੀ ਨਹੀਂ। ਤੂੰ ਨਿਭਾਈ ਕਿਤੇ ਹੋਰ ਫਿਰਦਾ ਹੈ, ਲਾਈ ਕਿਤੇ ਹੋਰ ਫਿਰਦਾ। ਇਸ ਕਰਕੇ ਨਿਤਨੇਮ ਕਰਨ ਨੂੰ ਜੀ ਨਹੀਂ ਕਰਦਾ, ਪਾਠ ਕਰਨ ਨੂੰ ਜੀ ਨਹੀਂ ਕਰਦਾ, ਗੁਰੂ ਦੀ ਗੱਲ ਮੰਨਣ ਨੂੰ ਜੀ ਨਹੀਂ ਕਰਦਾ, ਨਹਾਉਣ ਧੋਣ ਨੂੰ ਉੱਠ ਕੇ ਸਾਝਰੇ ਉੱਠ ਕੇ ਗੁਰੂ ਦੇ ਦਰਸ਼ਨ ਕਰਨ ਨੂੰ ਜੀ ਨਹੀਂ ਕਰਦਾ। ਕਿਤੇ ਪ੍ਰੀਤ ਰੀਤ ਜਿਹੜੀ ਕਿਤੇ ਲਾਈ ਕਿਤੇ ਹੋਰ ਹੈ, ਕਿਤੇ ਹੋਰ ਲਾਈ ਫਿਰਦਾ ਹੈ ਆਪਣਾ ਮਨ।
ਤਾਂ ਕਰਕੇ ਮਹਾਰਾਜ ਕਹਿੰਦੇ ਨੇ, ਭਾਈ ਉਹ ਮਨ ਦੁਨੀਆ ਚੋਂ ਤੋੜ, ਸੰਸਾਰ ਚੋਂ ਤੋੜ, ਕਿੱਥੇ ਲਾ? ਹਰ ਇੱਕੋ ਦਾਤਾ ਸੇਵੀਐ। ਇੱਕ ਦਾਤੇ ਨੂੰ ਯਾਦ ਕਰ, ਇੱਕ ਦਾਤੇ ਦੀ ਸੇਵਾ ਕਰ। ਉਹ ਦਾਤਾ ਕੌਣ ਹੈ? ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਮਾਤਾ ਕੀ ਉਦਰ ਮੈਂ ਪ੍ਰਿਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਉਸ ਪਰਮੇਸ਼ਰ ਦੀ ਇੱਥੇ ਗੱਲ ਕੀਤੀ ਹੈ ਜਿਹੜਾ ਇੱਕ ਓੰਕਾਰ, ਇੱਕ ਓੰਕਾਰ ਹੈ, ਜਿਹੜਾ ਸਰਬ ਵਿਆਪਕ ਹੈ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜੇ, ਰੂਪ ਨਾ ਰੇਖ ਨਾ ਰੰਗ ਕਿਸ ਤਰ੍ਹਾਂ ਗੁਣ ਤੇ ਪਾਪਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਜਿਹੜਾ ਸੰਸਾਰ ਤੋਂ ਵੱਖਰਾ ਹੈ, ਸੰਸਾਰ ਦੇ ਵਿੱਚ ਫੇਰ ਵਸਦਾ ਹੈ। ਹਰ ਇੱਕੋ ਦਾਤਾ ਸੇਵੀਐ, ਉਹਦੀ ਸੇਵਾ ਕਰ। ਜਿਹੜਾ ਦਿਖਦੇ ਹੀ ਨਹੀਂ ਉਹਦੀ ਸੇਵਾ ਕਰ। ਉਹਦੀ ਸੇਵਾ ਕਿਵੇਂ ਕਰਨੀ ਹੈ ਭਾਈ? ਕਿਸੇ ਪੂਰਨ ਗੁਰੂ ਨਾਲ, ਕਿਸੇ ਗੁਰਮੁਖ ਨਾਲ ਮਿਲ ਕੇ। ਹਰ ਇੱਕ ਧਿਆਈਐ, ਇੱਕੋ ਦਾਤੇ ਦੀ ਸੇਵਾ ਕਰ ਤੇ ਇੱਕ ਨੂੰ ਹੀ ਧਿਆਉਣਾ ਕਰ ਭਾਈ। ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ। ਇੱਕ ਦਾਤੇ ਨੂੰ ਮੰਗ ਭਾਈ। ਕਿੰਨੀਆਂ ਕੁ ਤੇਰੀਆਂ ਮੰਗਾਂ ਨੇ? ਥਾਂ ਥਾਂ ਤੇ ਭੱਜਿਆ ਫਿਰਦਾ ਹੈ, ਥਾਂ ਥਾਂ ਤੇ ਤੁਰਿਆ ਫਿਰਦਾ ਹੈ, ਕਿੰਨੇ ਗੁਰੂ ਬਣਾਏ ਨੇ। ਇੱਕ ਪਰਮਾਤਮਾ ਨੂੰ ਮੰਗ, ਭਾਵ ਇੱਕ ਪਰਮਾਤਮਾ ਦੇ ਦਰਸ਼ਨਾਂ ਨੂੰ ਲੋਚ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ। ਇੱਕ ਦਾਤੇ ਦੇ ਦਰਸ਼ਨਾਂ ਵਾਸਤੇ ਤੜਫ, ਇੱਕ ਦਾਤੇ ਨੂੰ ਮੰਗ, ਮਨ ਚਿੰਦਿਆ ਪਾਈਐ। ਜਿਹੜਾ ਦਾਤਾ ਸਾਰੇ ਮਨ ਦੇ ਚਿਰੇ ਚਿਤਵਣੀਆਂ ਨੂੰ ਪੂਰੀਆਂ ਕਰਨ ਵਾਲਾ ਹੈ। ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਹਾਂ ਭਾਈ, ਇੱਕ ਦੂਜਾ ਵੀ ਹੈ, ਦਾਤਾ ਇੱਕੋ ਹੀ ਹੈ, ਪਰਮਾਤਮਾ ਇੱਕੋ ਹੀ ਹੈ, ਪਰ ਤੂੰ ਦਾਤੇ ਕਈ ਬਣਾਈ ਬੈਠਾ ਹੈ। ਤੇਰੇ ਦਾਤੇ ਬਹੁਤ ਨੇ ਮਨੁੱਖ, ਤੇਰੇ ਤਾਂ ਗੁਰੂ ਹੀ ਬਹੁਤ ਨੇ, ਕਈਆਂ ਤੋਂ ਮੰਗਦਾ ਫਿਰਦਾ ਹੈ, ਇਸ ਕਰਕੇ ਤੂੰ ਦੁਖੀ ਹੈ। ਜੇ ਦੂਜੇ ਪਾਸੋਂ, ਦੂਜਾ ਕਿਹਨੂੰ ਕਹਿੰਦੇ ਨੇ? ਜਿਹੜਾ ਪਰਮੇਸ਼ਰ ਤੋਂ, ਪਰਮਾਤਮਾ ਦੇ ਵਾਹਿਗੁਰੂ ਦੇ ਪਿਆਰ ਵਿੱਚ ਸਖਣਾ ਹੋਵੇ, ਜਿਹਦੇ ਹਿਰਦੇ ਵਿੱਚ ਪਰਮਾਤਮਾ ਦੀ ਪਰਿਪੂਰਨ ਪਰਮੇਸ਼ਰ ਦੀ ਯਾਦ ਨਾ ਹੋਵੇ, ਉਹ ਕਿਸੇ ਹੋਰ ਦੇਵੀ ਦੇਵਤਿਆਂ ਦੇ ਜਾਂ ਕਿਤੇ ਹੋਰ ਕੱਚਿਆਂ ਪਿੱਚਿਆਂ ਨੂੰ, ਪਿੱਲਿਆਂ ਨੂੰ ਧਿਆਉਣ ਵਾਲਾ ਹੋਵੇ, ਇੱਕ ਰੱਬ ਨਾਲ ਉਹਦਾ ਮਨ ਨਾ ਰੰਗਿਆ ਹੋਵੇ, ਉਹਨੂੰ ਦੂਜਾ ਕਹਿੰਦੇ ਨੇ। ਧਰਮੀ ਕਹਾਉਂਦਾ ਹੋਵੇ, ਸੰਤ ਕਹਾਉਂਦਾ ਹੋਵੇ, ਸਾਧ ਕਹਾਉਂਦਾ ਹੋਵੇ, ਬ੍ਰਹਮ ਗਿਆਨੀ ਕਹਾਉਂਦਾ ਹੋਵੇ, ਪਰ ਪਰ ਇੱਕ ਪਰਮਾਤਮਾ ਨਾਲ ਨਾ ਰੰਗਿਆ ਹੋਵੇ, ਉਹਨੂੰ ਦੂਜਾ ਕਹਿੰਦੇ ਨੇ। ਜੇ ਦੂਜੇ ਪਾਸੋਂ ਮੰਗੀਐ, ਬਾਣੀ ਕਹਿੰਦੀ ਜੇ ਤੂੰ ਇਹੋ ਜਿਹੇ ਪਾਸੇ ਮੰਗੇਗਾ ਤਾਂ ਲਾਜ ਮਰਾਈਐ, ਤਾਂ ਤੇਰੀ ਇੱਜ਼ਤ ਜਾਂਦੀ ਰਹਿੰਦੀ ਹੈ, ਤੂੰ ਸ਼ਰਮਸਾਰ ਹੋਣਾ ਹੈ, ਦਰਗਾਹ 'ਚ ਤੈਨੂੰ ਸ਼ਰਮਸਾਰ ਹੋਣਾ ਪੈਣਾ ਹੈ।
ਤੇਰੀ ਲਾਜ ਜਾਂਦੀ ਰਹੀ, ਤੇਰੀ ਇੱਜ਼ਤ ਜਾਂਦੀ ਰਹੀ। ਇਸ ਕਰਕੇ ਗੁਰੂ ਗੁਰੂ ਜੀ ਦੇ ਹੁਕਮ ਨੂੰ ਮੰਨਣਾ ਬੜਾ ਜ਼ਰੂਰੀ ਹੈ। ਪਰਮਾਤਮਾ ਨੂੰ ਧਿਆਓ, ਪਰਮੇਸ਼ਰ ਨੂੰ ਧਿਆਓ ਭਾਈ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਐ। ਜਿਹਨੇ ਇੱਕ ਪਰਮਾਤਮਾ ਨੂੰ ਸੇਵਿਆ ਭਾਈ, ਇੱਕ ਵਾਹਿਗੁਰੂ ਨੂੰ ਸੇਵਿਆ, ਜਿਨ ਸੇਵਿਆ ਤਿਨ ਫਲ ਪਾਇਆ, ਉਹਨੂੰ ਅਸਲ ਫਲ ਭਗਤੀ ਦਾ, ਬ੍ਰਹਮ ਅਵਸਥਾ ਦਾ ਅਸਲ ਫਲ ਉਹਨੂੰ ਪ੍ਰਾਪਤ ਹੋਣਾ ਹੈ। ਬ੍ਰਹਮਵੇਤਾ ਉਹੀ ਬਣਨਾ ਜਿਹਨੇ ਇੱਕ ਪਰਮੇਸ਼ਰ ਨੂੰ, ਇੱਕ ਅਕਾਲ ਪੁਰਖ ਨੂੰ ਧਿਆਇਆ ਹੈ। ਬਾਕੀਆਂ ਨੂੰ ਬ੍ਰਹਮ ਅਵਸਥਾ ਪ੍ਰਾਪਤ ਨਹੀਂ ਹੋਣੀ, ਕਿਉਂਕਿ ਬ੍ਰਹਮ ਦੀ ਦਾਤ ਦੇਣ ਵਾਲੇ ਇੱਕੋ ਨਿਰੰਕਾਰ ਹੈ। ਇੱਕ ਨਿਰੰਕਾਰ ਨੂੰ ਜੁੜ ਕੇ ਹੀ ਬ੍ਰਹਮ ਦਿਸ਼ੈ, ਬ੍ਰਹਮ ਸੁਣੀਐ, ਇੱਕ ਇੱਕ ਵਖਾਣੀਐ। ਆਤਮ ਪਸਾਰਾ ਕਰਨੇ ਹਾਰਾ ਪ੍ਰਭ ਬਿਨਾ ਨਹੀਂ ਜਾਣੀਐ। ਇਹ ਬਿਰਤੀ ਪਰਮਾਤਮਾ ਨੂੰ ਸਿਮਰ ਕੇ ਹੀ ਹੋਣੀ ਹੈ, ਦੂਜਿਆਂ ਨੂੰ ਸਿਮਰ ਕੇ ਨਹੀਂ ਹੋਣੀ। ਤਿਨ ਫਲ ਪਾਇਆ, ਜਿਨ੍ਹਾਂ ਨੇ ਇੱਕ ਪਰਮਾਤਮਾ ਨੂੰ ਸੇਵਿਆ ਉਹਨਾਂ ਨੂੰ ਫਲ ਪ੍ਰਾਪਤ ਹੋਇਆ ਬ੍ਰਹਮ ਅਵਸਥਾ ਦਾ। ਤਿਸ ਜਨ ਕੀ ਸਭ ਭੂਖ ਗਵਾਈਐ। ਜਿਹੜਾ ਬ੍ਰਹਮ ਗਿਆਨੀ ਹੁੰਦਾ ਭਾਈ, ਉਹਨੂੰ ਫਿਰ ਸੰਸਾਰ ਦੀ ਕਿਸੇ ਪਦਾਰਥ ਦੀ ਭੁੱਖ ਨਹੀਂ ਰਹਿੰਦੀ, ਸੰਸਾਰ ਦੀ ਕਿਸੇ ਵੀ ਸ਼ੈ ਦੀ ਦੌੜ ਨਹੀਂ ਰਹਿੰਦੀ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਬਾਕੀ ਉਹਦੀਆਂ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ, ਉਹਦੀ ਇੱਕੋ ਭੁੱਖ ਹੁੰਦੀ ਹੈ ਨਾਮ ਦੀ, ਸਿਮਰਨ ਦੀ, ਭਗਤੀ ਦੀ। ਇਸ ਕਰਕੇ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ। ਪਰਮਾਤਮਾ ਨੂੰ, ਵਾਹਿਗੁਰੂ ਨੂੰ ਜਪ ਕੇ ਚੰਗਾ ਫਲ ਪ੍ਰਾਪਤ ਹੁੰਦਾ ਹੈ। ਸਤ ਸੰਤੋਖ ਦਇਆ ਧਰਮ ਦੇ ਗੁਣ ਪੈਦਾ ਹੁੰਦੇ ਹਨ। ਨਾਨਕ ਤਿਨ ਵਿਟੋਂ ਵਾਰਿਆ, ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਮੈਂ ਉਹ ਤੋਂ ਵਾਰੇ ਵਾਰੇ ਜਾਣਾ, ਮੈਂ ਉਹ ਤੋਂ ਕੁਰਬਾਨ ਜਾਣਾ, ਬਲਿਹਾਰ ਜਾਣਾ, ਜਿਹੜੇ ਨਾਮ ਜਪਦੇ ਨੇ, ਭਗਤੀ ਕਰਦੇ ਨੇ, ਅਨਦਿਨ ਦਿਨ ਰਾਤ ਕਰਕੇ ਨਾਮ ਜਪਦੇ ਨੇ। ਅਸੀਂ ਤਾਂ ਥੋੜਾ ਨਿਤਨੇਮ ਕਰਕੇ ਆਪਣੇ ਆਪ ਨੂੰ ਮਾਣ ਵਾਲੇ ਹੋ ਜਾਂਦੇ ਹਾਂ। ਘੰਟਾ ਕੁ ਸਵੇਰੇ ਕਰ ਲਿਆ, ਅੱਧਾ ਘੰਟਾ ਸ਼ਾਮ ਨੂੰ ਕਰ ਲਿਆ, ਇੰਨੇ ਨਾਲ ਸਾਨੂੰ ਇਹ ਹੋ ਜਾਂਦਾ ਕਿ ਅਸੀਂ ਤਾਂ ਬਣ ਗਏ ਭਗਤ। ਪਰ ਗੁਰੂ ਮਹਾਰਾਜ ਜੀ ਕਹਿੰਦੇ ਨੇ ਨਹੀਂ ਭਾਈ, ਦਿਨ ਰਾਤੀ ਅਰਾਧੋ ਪਿਆਰੋ, ਇੱਕ ਨਿਮਖ ਨ ਕੀਜੈ ਢੀਲਾ। ਜੇ ਇਹ ਮਨ ਨੂੰ ਪਰਮਾਤਮਾ ਦੇ ਨਾਲ, ਪਰਮਾਤਮਾ ਦੇ ਗੁਣਾਂ ਦੇ ਨਾਲ ਰੰਗਣਾ ਹੈ, ਪਰਮਾਤਮਾ ਦੇ ਸ਼ੁਭ ਗੁਣਾਂ ਵਿੱਚ ਪ੍ਰਵੇਸ਼ ਹੋਣਾ ਹੈ, ਪਰਮਾਤਮਾ ਦੇ ਸ਼ੁਭ ਗੁਣਾਂ ਨੂੰ ਪ੍ਰਾਪਤ ਕਰਨਾ ਹੈ, ਤਾਂ ਸਾਨੂੰ ਇਹ ਮਨ ਨੂੰ ਧੋਣ ਵਾਸਤੇ ਦਿਨ ਰਾਤ ਜਪਣਾ ਪਊ ਪਰਮਾਤਮਾ ਦਾ ਨਾਮ। ਨਹੀਂ, ਮਨ ਦੇ ਵਿਸ਼ੇ ਵਿਕਾਰ ਲਾਹੁਣੇ ਬੜੇ ਔਖੇ ਨੇ। ਮਨ ਦੇ ਫੁਰਨੇ ਸੰਕਲਪ ਵਿਕਲਪਾਂ ਨੂੰ ਧੋਣਾ ਬੜਾ ਔਖਾ ਹੈ। ਮਨ ਦੀ ਮਨ ਦੇ ਉੱਪਰ ਲੱਗੀ ਜਨਮਾਂ ਜਨਮਾਂਤਰਾਂ ਦੀ ਮੈਲ ਨੂੰ ਧੋਣਾ ਬੜਾ ਔਖਾ ਹੈ। ਸਤ ਸੰਗਤ ਵਿੱਚ ਜੁੜ ਕੇ, ਗੁਰੂ ਨਾਲ ਜੁੜ ਕੇ ਦਿਨ ਰਾਤ ਫਿਰ ਅਭਿਆਸ ਕਰੋ, ਦਿਨ ਰਾਤ ਕਰਕੇ ਨਾਮ ਜਪੋ, ਫਿਰ ਅਰਦਾਸ ਕਰੋ। ਨਾਮ ਇਸ ਕਰਕੇ ਜਪੋ ਕਿ ਮੇਰਾ ਮਨ ਸਾਫ਼ ਹੋ ਜਾਵੇ, ਭਗਤੀ ਇਸ ਕਰਕੇ ਜਪੋ ਕਿ ਮੇਰਾ ਮਨ ਸ਼ੁੱਧ ਹੋ ਜਾਵੇ।
ਜੇ ਤੁਸੀਂ ਮਾਂ ਭਗਤੀ ਕੀਤੀ ਹੈ ਪਦਾਰਥਾਂ ਵਾਸਤੇ, ਵਡਿਆਈ ਵਾਸਤੇ, ਸੋਭਾ ਵਾਸਤੇ ਨਾਮ ਜਪਿਆ, ਫਿਰ ਮਨ ਸੁੱਧ ਨਹੀਂ ਹੋਣਾ, ਕਿਉਂਕਿ ਮਨ ਨੂੰ ਮੈਲ ਹੋਰ ਲਾ ਲਈ। ਮਨ ਨੂੰ ਤਾਂ ਧੋਣਾ ਸੀ, ਨੀਵਾਂ ਬਣਾਉਣਾ ਸੀ, ਮਨ ਨੂੰ ਇੱਛਾ ਰਹਿਤ ਕਰਨਾ ਸੀ। ਕਾਹੂ ਫਲ ਕੀ ਇੱਛਾ ਨਹੀਂ ਬਾਸੈ, ਕੇਵਲ ਭਗਤ ਕੀਰਤਨ ਸੰਗ ਰਾਚੈ। ਨਿਰਵਾਨ ਕੀਰਤਨ ਗਾਵੋ ਕਰਤੇ ਕਾ। ਸੰਸਾਰ ਦੇ ਫੁਰਨਿਆਂ ਤੋਂ ਦੂਰ ਹੋ ਕੇ, ਸੰਕਲਪ ਵਿਕਲਪ ਤੋਂ ਦੂਰ ਹੋ ਕੇ ਕੇਵਲ ਪਰਮੇਸ਼ਰ ਦੇ ਪਰਮਾਤਮਾ ਦੇ ਪਿਆਰ ਲਈ ਨਾਮ ਜਪਣਾ ਸੀ, ਬਾਕੀ ਇੱਛਾ ਨੂੰ ਖਤਮ ਕਰਕੇ ਉਸ ਭਗਤੀ ਦੇ ਨਾਲ ਪਰਮੇਸ਼ਰ ਦੇ ਸੁਭ ਗੁਣ ਪ੍ਰਾਪਤ ਹੋਣੇ ਸੀ, ਪਰਮੇਸ਼ਰ ਦੇ ਵਾਹਿਗੁਰੂ ਦੇ ਘਰ ਦੀ ਬ੍ਰਹਮ ਅਵਸਥਾ ਪ੍ਰਾਪਤ ਹੋਣੀ ਸੀ। ਨਾਨਕ ਤਿਨ ਵਿਟੋਂ ਵਾਰਿਆ, ਜਿਨ ਅਨਦਿਨ ਹਿਰਦੇ ਹਰ ਨਾਮ ਧਿਆਈਐ। ਐਸਾ ਕੋਈ ਗੁਰਸਿੱਖ ਹੋਵੇ ਜੋ ਸੰਕਲਪ ਵਿਕਲਪ ਤੋਂ, ਸੁਰਨਿਆਂ ਤੋਂ, ਇੱਛਾਵਾਂ ਤੋਂ ਰਹਿਤ ਹੋ ਕੇ ਕੇਵਲ ਪਰਮਾਤਮਾ ਦਾ ਦਿਨ ਰਾਤ ਨਾਮ ਜਪੇ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ, ਮੈਂ ਉਹ ਤੋਂ ਵਾਰ ਵਾਰੇ ਬਲਿਹਾਰ ਜਾਣਾ। ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ, ਜਿਹਨੇ ਹਿਰਦੇ ਘਰ ਵਿੱਚ, ਦਿਲ ਵਿੱਚ, ਮਨ ਵਿੱਚ ਪਰਮਾਤਮਾ ਦੇ ਨਾਮ ਨੂੰ ਦਿਨ ਰਾਤ ਕਰਕੇ ਨਾਮ ਜਪਿਆ, ਕੇਵਲ ਭਗਤੀ ਕੀਤੀ ਹੈ। ਇਸ ਕਰਕੇ ਗੁਰੂ ਮਹਾਰਾਜ ਜੀ ਨਾਮ ਦੀ ਸੋਭਾ, ਨਾਮ ਜਪਣ ਵਾਲੇ ਦੀ ਸੋਭਾ ਕਰਦੇ ਹਨ। ਆਓ ਆਪਾਂ ਪਿਛਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਗੁਰੂ ਜੀ ਦੇ ਬਚਨਾਂ ਨੂੰ ਹਿਰਦੇ ਵਿੱਚ ਮਨਨਾ ਕਰੀਏ। ਗੁਰੂ ਦੇ ਬਚਨ ਕਮਾ ਕੇ, ਧਿਆ ਕੇ, ਕਮਾ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਇਹਨੇ ਬੰਧਨਾਂ ਤੋਂ, ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋਣਾ ਤਾਂ ਗੁਰੂ ਦੇ ਸ਼ਬਦ ਨਾਲ ਜੁੜਨਾ ਬੜਾ ਜ਼ਰੂਰੀ ਹੈ, ਗੁਰੂ ਦੇ ਹੁਕਮ 'ਚ ਆਉਣਾ ਬੜਾ ਜ਼ਰੂਰੀ ਹੈ। ਨਹੀਂ ਤਾਂ ਕੀਤੀ ਭਗਤੀ ਵੀ ਵਿਅਰਥ ਚਲੀ ਜਾਣੀ ਹੈ ਜੇ ਗੁਰੂ ਦੇ ਭੈ ਵਿੱਚ ਨਾ ਕੀਤੀ, ਗੁਰੂ ਦੇ ਹੁਕਮ ਵਿੱਚ ਨਾ ਕੀਤੀ। ਇਹ ਸਾਰੀ ਸੇਵਾ, ਸਾਰਾ ਸਮਾਂ ਲਾਇਆ ਐਵੇਂ ਚਲਿਆ ਜਾਣਾ ਜੇ ਅਸੀਂ ਗੁਰੂ ਦੇ ਭੈ ਹੁਕਮ ਵਿੱਚ, ਗਿਆਨ ਵਿੱਚ ਨਾ ਆਏ। ਗਿਆਨ ਲੈਣਾ ਬੜਾ ਜ਼ਰੂਰੀ ਹੈ। ਜਹਾਂ ਕਬੀਰ ਜਹਾਂ ਗਿਆਨ ਤਹ ਧਰਮ ਹੈ। ਜਿਹਦੇ ਕੋਲ ਗਿਆਨ ਹੈ ਕਿ ਸੰਸਾਰ ਮਿਥਿਆ ਹੈ ਔਰ ਨਿਰੰਕਾਰ ਸੱਤ ਹੈ, ਸੱਚ ਹੈ, ਇਹਨੂੰ ਗਿਆਨ ਕਹਿੰਦੇ ਨੇ। ਗਿਆਨ ਆ ਜਾਣਾ। ਇਸ ਕਰਕੇ ਇਸ ਗਿਆਨ ਨਾਲ ਅਸੀਂ ਆਪਣੀ ਭਗਤੀ, ਸੇਵਾ, ਸਿਮਰਨ ਕਰਾਂਗੇ ਤਾਂ ਪਰਮੇਸ਼ਰ ਦੇ ਵਾਹਿਗੁਰੂ ਦੇ ਦਰ ਤੇ ਕਬੂਲ ਹੋ ਜਾਵਾਂਗੇ। ਆਓ ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਇਹੋ ਜਿਹੀ ਭਗਤੀ ਬਖਸ਼ਿਸ਼ ਕਰਨ। ਪਿਛਲੀਆਂ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੂਖ ਗਵਾਈਐ। ਨਾਨਕ ਤਿਨ ਵਿਟੋਂ ਵਾਰਿਆ, ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।